ਸਹੀ ਨਹੀਂ ਹੋਈਆਂ। ਹੁਣ ਤੱਕ ਹਲਕੇ ਦੇ ਵਿੱਚ ਆਇਆ ਸਿਰਫ ਸੱਤਰ ਲੱਖ ਰੁਪਇਆ। ਪੰਜ ਕਰੋੜ ਦੇ ਟੈਂਡਰ ਭਰੇ ਗਏ ਪਰ ਆਇਆ ਸਿਰਫ ਸੱਤਰ ਲੱਖ। ਵੱਡੇ ਵੱਡੇ ਦਾਅਵੇ ਕਰਨ ਵਾਲੇ ਇਹ ਲੋਕ ਹੁਣ ਬੇਗਾਨੇ ਹੁਣ ਜੋ ਹੈ ਬਹਾਨੇ ਬਣਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਰਾਜਾ ਵੜਿੰਗ ਨੇ ਤੰਜ ਕੱਸਿਆ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਹਲਕੇ ਦੇ ਵਿਕਾਸ ਨੂੰ ਲੈ ਕੇ ਉਹ ਬੋਲੇ ਨੇ, ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਅਜਿਹੀ ਗੱਲ ਰਾਜਾ ਵੜਿੰਗ ਦੇ ਵੱਲੋਂ ਆਖੀ ਗਈ ਹੈ। ਤਾਂ ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਨੇ ਸਵਾਲ ਕੀਤਾ ਹੈ, ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਕਿੱਥੇ ਗਏ? ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ। ਹੁਣ ਤੱਕ ਹਲਕੇ ਦੇ ਵਿੱਚ ਆਇਆ ਸਿਰਫ ਸੱਤਰ ਲੱਖ ਰੁਪਇਆ। ਤਾਂ ਹਲਕੇ ਦੀ ਗੱਲ ਕੀਤੀ ਹੈ ਕਿ ਹਲਕੇ ਦੇ ਵਿੱਚ ਸਿਰਫ ਸੱਤਰ ਲੱਖ ਰੁਪਇਆ ਆਇਆ, ਤਾਂ ਪੰਜ ਕਰੋੜ ਦੇ ਟੈਂਡਰ ਭਰੇ ਗਏ ਪਰ ਆਇਆ ਸਿਰਫ ਸੱਤਰ ਲੱਖ। ਤਾਂ ਵੱਖ-ਵੱਖ ਵੱਡੇ ਦਾਅਵੇ, ਵੱਡੇ ਵੱਡੇ ਜਿਹੜੇ ਦਾਅਵੇ ਕਰਨ ਵਾਲੇ ਇਹ ਲੋਕ ਹੁਣ ਬਹਾਨੇ ਬਣਾ ਰਹੇ ਨੇ, ਅਜਿਹੀ ਗੱਲ ਰਾਜਾ ਵੜਿੰਗ ਦੇ ਵੱਲੋਂ ਆਖੀ ਗਈ। ਤਾਂ ਰਾਜਾ ਵੜਿੰਗ ਗਿੱਦੜਬਾਹਾ ਨੂੰ ਲੈ ਕੇ ਬੋਲੇ ਨੇ। ਗਿੱਦੜਬਾਹਾ ਦੇ ਵਿੱਚ ਕੋਈ ਮਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਹੁਣ ਕਿੱਥੇ ਗਏ ਨੇ? ਤਾਂ ਰਾਜਾ ਵੜਿੰਗ ਨੇ ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ ਸਵਾਲ ਕੀਤੇ ਨੇ। ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਹੁਣ ਕਿੱਥੇ ਗਏ ਨੇ? ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਅਜਿਹੀ ਗੱਲ ਆਖੀ ਗਈ ਹੈ। ਉੱਥੇ ਹੀ ਹੁਣ ਉੱਥੇ ਹੀ ਹੁਣ ਤੱਕ ਸਿਰਫ ਸੱਤਰ ਲੱਖ ਰੁਪਇਆ ਆਇਆ, ਅਜਿਹੀ ਗੱਲ ਉਹਨਾਂ ਦੇ ਵੱਲੋਂ ਆਖੀ ਗਈ।
ਹੁਣ ਆਈ ਗੱਲ ਗਿੱਦੜਬਾਹਾ ਦੇ ਕੰਮਾਂ ਕਾਰਾਂ ਦੀ। ਜਿਹੜੇ ਵੀ ਕੰਮਕਾਰ ਗਿੱਦੜਬਾਹਾ 'ਚ ਚੱਲਦੇ ਆ ਜਾਂ ਚੱਲਣੇ ਚਾਹੀਦੇ ਆ, ਉਹਦੇ ਮੁਤੱਲਕ ਮਿਊਨਿਸਪਲ ਕਮੇਟੀ ਮਤਾ ਪਾਉਂਦੀ ਹੈ ਔਰ ਮਤਾ ਪਾਉਣ ਵੇਲੇ ਪ੍ਰਧਾਨ ਨੂੰ ਤੇ ਸਾਰੇ ਮਿਊਨਿਸਪਲ ਕੌਂਸਲਰਸ ਨੂੰ ਸੱਦਿਆ ਜਾਂਦਾ ਹੈ। ਤੇ ਜੇ ਕੋਈ ਮਿਊਨਿਸਪਲ ਪ੍ਰਧਾਨ ਨੂੰ ਜਾਂ ਕੌਂਸਲਰ ਨੂੰ ਸੱਦੇ ਹੀ ਨਾ ਤੇ ਮਤਾ ਹੀ ਨਾ ਪਾਵੇ ਤੇ ਆਪਣੇ ਲੈਵਲ ਤੇ ਆਪਣਾ ਕੰਮ ਚਲਾਤਾ। ਇਹ ਜਦੋਂ ਇਲੈਕਸ਼ਨ ਲੜਨਾ ਸੀ ਸਰਕਾਰ ਨੇ, ਉਦੋਂ ਆਪਣਾ ਕੰਮ ਚਲਾਤਾ ਔਰ ਚਲਾ ਕੇ ਲੋਕਾਂ ਨੂੰ ਕਿਹਾ ਕਿ ਆਹ ਦੇਖ ਲਿਓ ਤੁਸੀਂ, ਪੰਦਰਾਂ ਦਿਨਾਂ 'ਚ ਸਾਰਾ ਕੁਝ, ਇੱਕ ਮਾਲਵਾ ਨਹਿਰ ਵੀ ਕੱਢਣੀ ਸੀ, ਪੰਦਰਾਂ ਦਿਨਾਂ 'ਚ ਸੀਵਰੇਜ ਫਲਾਂ ਇਹ ਉਹ ਸਭ ਕੁਝ ਕਰ ਦਿਆਂਗੇ। ਸੋ ਮੇਰੀ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਨਾ ਕਰੋ। ਗਿੱਦੜਬਾਹਾ ਦੀ ਤਰੱਕੀ ਦੇ ਵਾਸਤੇ ਦੇਣ ਪੈਸੇ ਜਿਹੜੇ ਵਾਅਦੇ ਕੀਤੇ ਸੀ, ਇੱਕ ਮਾਲਵਾ ਨਹਿਰ ਦਾ ਵੀ ਕੀਤਾ ਸੀ ਤੁਸੀਂ, ਕਿਹਾ ਮਾਲਵਾ ਨਹਿਰ ਮਿਲੂਗੀ, ਸਾਰੇ ਪਿੰਡਾਂ 'ਚ ਪਾਣੀ ਹੋ ਜਾਊਗਾ। ਮਾਲਵਾ ਨਹਿਰ ਨੂੰ ਕਦੋਂ ਲਾਉਣਾ ਟੱਕ ਤੁਸੀਂ?
ਫਿਲਹਾਲ ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਅਜਿਹੀ ਗੱਲ ਰਾਜਾ ਵੜਿੰਗ ਦੇ ਵੱਲੋਂ ਆਖੀ ਗਈ ਹੈ। ਰਾਜਾ ਵੜਿੰਗ ਦੇ ਵੱਲੋਂ ਬਿਆਨ ਦਿੱਤਾ ਗਿਆ, ਸਵਾਲ ਚੁੱਕੇ ਗਏ ਨੇ ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ। ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਦਾ ਸਵਾਲ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਕਿੱਥੇ ਗਏ? ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਹੁਣ ਤੱਕ ਹਲਕੇ ਦੇ ਵਿੱਚ ਆਇਆ ਸਿਰਫ ਸੱਤਰ ਲੱਖ।
ਫਿਲਹਾਲ ਇਸ ਖਬਰ ਦੇ ਸੰਬੰਧ ਵਿੱਚ ਬੱਬੀ ਬਾਦਲ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਜਿਸ ਹਿਸਾਬ ਦੇ ਨਾਲ ਰਾਜਾ ਵੜਿੰਗ ਦੇ ਵੱਲੋਂ ਬਿਆਨ ਸਾਹਮਣੇ ਆਇਆ ਕਿ ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਕਿੱਥੇ ਗਏ, ਦਰਅਸਲ ਉਹਨਾਂ ਨੇ ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ ਗੱਲਬਾਤ ਕਹੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਮੈਂ ਸਮਝਦਾ ਰਾਜਾ ਵੜਿੰਗ ਜੀ ਲੁਧਿਆਣੇ ਚਲੇ ਗਏ ਗਿੱਦੜਬਾਹਾ ਦਾ ਛੱਡ ਕੇ, ਉਹਨਾਂ ਨੂੰ ਲੋਕਾਂ ਨੇ ਵਿਧਾਇਕ ਬਣਾਇਆ ਔਰ ਪਿੱਛੇ ਉਹ ਮੰਤਰੀ ਵੀ ਬਣੇ, ਤੇ ਉਹ ਕਿਤੇ ਨਾ ਕਿਤੇ ਉਹ ਆਪਣੀ ਅਸਫਲਤਾ ਨੂੰ ਛੁਪਾਉਣ ਵਾਸਤੇ ਇਹੋ ਜਿਹੀਆਂ ਗੱਲਾਂ ਕਰ ਰਹੇ ਹੈ। ਸਾਡੇ ਤਾਂ ਅਸੀਂ ਤਾਂ ਉੱਥੇ ਗਿੱਦੜਬਾਹਾ ਦੇ ਵਿੱਚ ਇਹ ਗੱਲ ਕਹੀ ਸੀ ਕਿ ਦੇਖੋ, ਤੁਹਾਡੇ ਮੁੱਖ ਮੰਤਰੀ ਵੀ ਬਣਦੇ ਰਹੇ ਆ ਇੱਥੇ, ਤੁਹਾਡੇ ਇੱਥੇ ਤੁਸੀਂ ਕਿੰਨੇ ਲੰਬੇ ਸਮੇਂ ਤੋਂ ਪਹਿਲਾਂ ਅਕਾਲੀ ਦਲ ਦੇ ਵੱਡੇ ਆਗੂ, ਫਿਰ ਤੁਸੀਂ ਰਾਜਾ ਵੜਿੰਗ ਜੀ ਨੂੰ ਵੋਟਾਂ ਪਾਈਆਂ, ਵੀ ਹੁਣ ਸਾਨੂੰ ਜਿਹੜਾ ਆ ਦੋ ਢਾਈ ਸਾਲ ਦਾ ਟਾਈਮ ਹੈ ਸਾਨੂੰ ਦੇ ਦਿਓ, ਅਸੀਂ ਗਿੱਦੜਬਾਹੇ ਦੀ ਸਾਰੀ ਖੁਸ਼ਕੀ ਕੱਢਾਂਗੇ। ਹੁਣ ਅਜੇ ਤਾਂ ਟਾਈਮ ਵੀ ਪੂਰਾ ਨਹੀਂ ਹੋਇਆ, ਸਾਡੀ ਤਾਂ ਅਜੇ ਸੇਵਾ ਚੱਲ ਰਹੀ ਹੈ। ਰਾਜਾ ਜੀ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਰਾਜਾ ਜੀ ਤਾਂ ਇਹ ਦੱਸਣ ਕਿ ਗਿੱਦੜਬਾਹੇ ਦੇ ਲੋਕਾਂ ਨੂੰ ਬੇਦਾਵਾ ਦੇ ਕੇ ਰਾਜਾ ਜੀ ਲੁਧਿਆਣੇ ਕਿਉਂ ਚਲੇ ਗਏ, ਔਰ ਉਸ ਤੋਂ ਬਾਅਦ ਜਦੋਂ ਰਾਜਾ ਜੀ ਖੁਦ ਇੱਥੇ ਵਿਧਾਇਕ ਸੀ, ਮੰਤਰੀ ਸੀ, ਤੇ ਉਦੋਂ ਉਹਨਾਂ ਦੀ ਕੀ ਕਾਰਸਤਾਨੀ ਸੀ, ਕੀ ਸੇਵਾ ਕੀਤੀ? ਰਾਜਾ ਜੀ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਹੈ।
ਸਰ, ਇਹਦੇ ਨਾਲ ਇਹ ਵੀ ਵਿਰੋਧੀਆਂ ਦੇ ਵੱਲੋਂ ਸਵਾਲ ਚੱਕੇ ਜਾ ਰਹੇ ਨੇ ਕਿ ਹੁਣ ਸਰਕਾਰ ਦੇ ਢਾਈ ਸਾਲ ਹੀ ਰਹਿ ਗਏ ਨੇ, ਤਾਂ ਸਰਕਾਰ ਦੇ ਵੱਲੋਂ ਹੁਣ ਵੱਧ ਚੜ੍ਹ ਕੇ ਕੰਮ ਕੀਤਾ ਜਾ ਰਿਹਾ, ਚਰਚਾ ਕੀਤੀ ਜਾ ਰਹੀ ਹੈ ਤੇ ਲੋਕਾਂ ਦੇ ਸੰਬੰਧ ਦੇ ਵਿੱਚ ਹੁਣ ਪਤਾ ਚੱਲ ਜਾਏਗਾ ਲੋਕਾਂ ਨੂੰ ਵੀ ਕਿ ਸਰਕਾਰ ਇਹ ਡਰਾਮੇ ਕਰ ਰਹੀ ਹੈ। ਅਜਿਹੀਆਂ ਗੱਲਾਂ ਵੀ ਆਖੀਆਂ ਗਈਆਂ ਵਿਰੋਧੀਆਂ ਦੇ ਵੱਲੋਂ।
ਦੇਖੋ, ਗੱਲ ਇਹ ਹੈ, ਜਿਹੜਾ ਪਚਵੰਜਾ ਤੋਂ ਸੱਠ ਹਜ਼ਾਰ ਨੌਕਰੀਆਂ ਬਿਨਾਂ ਰਿਸ਼ਵਤ ਦੇ ਔਰ ਬਿਨਾਂ ਸਿਫਾਰਿਸ਼ ਦੇ ਮਿਲੀਆਂ, ਉਹਦੇ ਵਿੱਚ ਵੀ ਗਿੱਦੜਬਾਹੇ ਦੇ ਬਹੁਤ ਸਾਰੇ ਬੇਟੇ ਬੇਟੀਆਂ ਸੀ। ਜਿਹੜਾ ਗਿੱਦੜਬਾਹੇ ਦੇ ਟੇਲਾਂ ਤੱਕ ਪਾਣੀ ਆ ਰਿਹਾ ਹੈ ਔਰ ਜਿੱਥੇ ਪਹਿਲਾਂ ਕਿਤੇ ਪਾਣੀ ਪਹੁੰਚਿਆ ਹੀ ਨਹੀਂ, ਉੱਥੇ ਵੀ ਉਹ ਵੀ ਗਿੱਦੜਬਾਹਾ ਦੇ ਲੋਕਾਂ ਲਈ ਵਰਦਾਨ ਸਾਬਤ ਹੋ ਰਿਹਾ ਹੈ। ਜਿਹੜਾ ਆਮ ਆਦਮੀ ਪਾਰਟੀ ਗਿੱਦੜਬਾਹੇ ਦੇ ਸਕੂਲਾਂ ਨੂੰ ਸਮਾਰਟ ਬਣਾ ਰਹੀ ਹੈ, ਸਮਾਰਟ ਬਲੈਕ ਬੋਰਡ, ਨਵਾਂ ਇਨਫਰਾਸਟ੍ਰਕਚਰ, ਟੀਚਰਾਂ ਦੀ ਟ੍ਰੇਨਿੰਗ ਵਿਦੇਸ਼ਾਂ ਚੋਂ, ਸੋ ਇਹ ਸਾਰੇ ਕੰਮਾਂ ਦੇ ਨਾਲ ਨਾਲ ਬਾਕੀ ਕੰਮ ਵੀ ਕਰ ਰਹੇ ਹੈ। ਪਰ ਰਾਜਾ ਜੀ ਕਿਤੇ ਨਾ ਕਿਤੇ ਆਪਣੀ ਅਸਫਲਤਾ ਛੁਪਾਉਣ ਲਈ ਸਾਡੇ ਤੇ ਸਵਾਲ ਖੜੇ ਕਰ ਰਹੇ ਹੈ। ਰਾਜਾ ਜੀ ਨੂੰ ਤਾਂ ਇਹ ਵੱਡੀ ਗੱਲ ਤਾਂ ਇਹ ਹੈ ਕਿ ਨਾ ਉਹਨਾਂ ਨੇ ਲੁਧਿਆਣੇ ਵਾਲਿਆਂ ਦਾ ਕੋਈ ਭਲਾ ਕੀਤਾ, ਨਾ ਗਿੱਦੜਬਾਹੇ ਵਾਲਿਆਂ ਦਾ ਭਲਾ ਕੀਤਾ। ਇਹਨਾਂ ਲੋਕਾਂ ਦੇ ਸਿਰ ਤੇ ਵੱਡੇ ਅਹੁਦੇ ਜ਼ਰੂਰ ਮਾਣਗੇ, ਨਜ਼ਾਰੇ ਜ਼ਰੂਰ ਲੈ ਗਏ। ਰਾਜਾ ਜੀ ਦੀ ਤਾਂ ਇਹੀ ਉਪਲਬਧੀ ਹੈ।
ਠੀਕ ਹੈ ਸਰ, ਤੁਸੀਂ ਵੀ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ। ਫਿਲਹਾਲ ਇਸ ਖਬਰ ਦੇ ਸਬੰਧ ਵਿੱਚ ਜਸਕਰਨ ਸਿੰਘ ਕਾਲੋ ਕਾਂਗਰਸ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਕਾਲੋ ਸਾਹਿਬ, ਰਾਜਾ ਵੜਿੰਗ ਦੇ ਵੱਲੋਂ ਬਿਆਨ ਦਿੱਤਾ ਗਿਆ ਇਸ ਮਸਲੇ ਨੂੰ ਲੈ ਕੇ ਬੱਬੀ ਬਾਦਲ ਸਾਡੇ ਨਾਲ ਜੁੜ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਵੀ ਸਵਾਲਾਂ ਦਾ ਜਵਾਬ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਰਾਜਾ ਵੜਿੰਗ ਗਿੱਦੜਬਾਹਾ ਦੇ ਵਿੱਚ ਸੀ ਤਾਂ ਉਹਨਾਂ ਨੇ ਕਿੰਨੇ ਕੁ ਕੰਮ ਕਰਵਾਏ ਨੇ, ਉਹੀ ਕੰਮ ਲੁਧਿਆਣਾ ਦੇ ਵਿੱਚ ਹੋ ਰਹੇ ਨੇ ਹੁਣ। ਤੇ ਦਰਅਸਲ ਰਾਜਾ ਵੜਿੰਗ ਦੇ ਵੱਲੋਂ ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਨੂੰ ਲੈ ਕੇ, ਗਿੱਦੜਬਾਹਾ ਦੇ ਕਾਰਜਾਂ ਨੂੰ ਲੈ ਕੇ ਬਿਆਨ ਦਿੱਤਾ ਗਿਆ, ਕਿਵੇਂ ਦੇਖਦੇ ਹੋ ਇਸ ਨੂੰ?
ਮੈਂ ਜੀ ਬਿਲਕੁਲ ਇਹਦੇ ਉੱਤੇ ਬਿਲਕੁਲ ਪਾਣੀ ਵਾਂਗੂ ਸਾਰੀਆਂ ਚੀਜ਼ਾਂ ਸਾਫ਼ ਕਰ ਦਿਆਂਗਾ। ਮੈਂ ਇਸ ਬਾਈ ਇਲੈਕਸ਼ਨ ਦੇ ਵਿੱਚ ਵੀ ਗਿੱਦੜਬਾਹੇ ਜ਼ਿੰਮੇਵਾਰੀ ਨਿਭਾ ਕੇ ਆਇਆ, ਉਸ ਤੋਂ ਪਹਿਲਾਂ ਵੀ ਇਲੈਕਸ਼ਨਾਂ ਦੇ ਵਿੱਚ ਗਿੱਦੜਬਾਹੇ ਮੈਂ ਅਕਸਰ ਜਾਂਦਾ ਰਿਹਾ। ਔਰ ਬਾਦਲ ਸਾਹਿਬ ਅੱਜ ਨਾਲ ਨੇ, ਔਰ ਮੈਨੂੰ ਬੜੀ ਚੰਗੀ ਗੱਲ ਹੈ ਕਿ ਬਾਦਲ ਸਾਹਿਬ ਹੀ ਅੱਜ ਖੁਦ ਬੱਬੀ ਬਾਦਲ ਸਾਹਿਬ ਬੈਠੇ ਨੇ ਨਾਲ, ਔਰ ਮੈਂ ਇਹ ਤਸਦੀਕ ਕਰਨਗੇ ਅੱਜ ਜਿਹੜੀਆਂ ਜਿਹੜੀਆਂ ਮੈਂ ਗੱਲਾਂ ਕਰਾਂਗਾ ਗਿੱਦੜਬਾਹੇ ਦੇ ਬਾਰੇ। ਇਹ ਗਿੱਦੜਬਾਹਾ ਉਹ ਹਲਕਾ ਹੈ ਜਿਹੜਾ ਇਹਨਾਂ ਦੇ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇਹਨਾਂ ਦੇ ਰਿਸ਼ਤੇਦਾਰ ਵੀ ਸੀ, ਸ਼ਾਇਦ ਤਾਇਆ ਜੀ ਲੱਗਦੇ ਸੀਗੇ ਬੱਬੀ ਬਾਦਲ ਸਾਹਿਬ ਦੇ, ਉਹਨਾਂ ਦਾ ਜੱਦੀ ਹਲਕਾ ਹੁੰਦਾ ਸੀਗਾ। ਤੁਸੀਂ ਅੱਜ ਉੱਥੇ ਮੇਰੀ ਬੇਨਤੀ ਹੈ ਤੁਹਾਡੇ ਮੀਡੀਆ ਚੈਨਲ ਨੂੰ ਕਿ ਇੱਕ ਵਾਰੀ ਕਿਰਪਾ ਕਰਕੇ ਤੁਸੀਂ ਆਪਣਾ ਉੱਥੇ ਕੋਈ ਵੀ ਆਪਣਾ ਜਿਹੜਾ ਨੁਮਾਇੰਦਾ ਉੱਥੇ ਭੇਜੋ ਔਰ ਉਹਨੂੰ ਉੱਥੋਂ ਜਾ ਕੇ ਗਰਾਊਂਡ ਰਿਐਲਿਟੀ ਚੈੱਕ ਕਰਾਓ ਕਿ ਵੜਿੰਗ ਸਾਹਿਬ ਦੇ ਆਉਣ ਤੋਂ ਬਾਅਦ ਔਰ ਵੜਿੰਗ ਸਾਹਿਬ ਤੋਂ ਪਹਿਲਾਂ ਉੱਥੋਂ ਦੇ ਹਾਲਾਤ ਕੀ ਸੀ। ਲੋਕਾਂ ਕੋਲ ਉੱਥੇ ਪੀਣ ਲਈ ਪਾਣੀ ਨਹੀਂ ਸੀ, ਲੋਕਾਂ ਦੇ ਖੇਤਾਂ ਦੇ ਵਿੱਚ ਉੱਥੇ ਪਾਣੀ ਦੀ ਕੋਈ ਸਪਲਾਈ ਨਹੀਂ ਸੀ। ਇਹਨਾਂ ਇਹਨਾਂ ਨੇ ਬੁਰਾ ਹਾਲ ਕੀਤਾ ਸੀਗਾ ਇਹਨਾਂ ਵੱਡਿਆਂ ਸਰਦਾਰਾਂ ਨੇ, ਉੱਥੋਂ ਦੇ ਜ਼ਗੀਰਦਾਰਾਂ ਨੇ, ਕਿ ਇਹਨਾਂ ਲੋਕਾਂ ਨੂੰ ਅਤੀ ਪਿਛੜੇ ਅਤੀ ਗਰੀਬ ਰੱਖਿਆ ਉਸ ਇਲਾਕੇ ਦੇ ਲੋਕਾਂ ਨੂੰ, ਤਾਂ ਕਿ ਇਹ ਕਦੀ ਉੱਠ ਕੇ ਕੋਈ ਇਹਨਾਂ ਦੇ ਵਿੱਚੋਂ ਕੋਈ ਸਿਆਸਤ ਨਾ ਕਰਨ ਲੱਗ ਜਾਏ। ਹੁਣ ਆ ਜਾਈਏ ਅਸੀਂ ਮੌਜੂਦਾ ਹਾਲਾਤਾਂ ਦੇ ਉੱਤੇ। ਇਹ ਡਿੰਪੀ ਢਿੱਲੋਂ ਸਾਹਿਬ ਉਹਨਾਂ ਨੇ ਬਹੁਤ, ਕਿਉਂਕਿ ਝੂਠਿਆਂ ਦੀ ਪਾਰਟੀ ਦੇ ਵਿੱਚ ਚਲੇ ਗਏ ਨੇ ਤੇ ਉੱਥੇ ਜਾ ਕੇ ਇਹਨਾਂ ਨੇ ਬਹੁਤ ਝੂਠ ਐਤਕੀ ਇਸ ਇਲੈਕਸ਼ਨ ਦੇ ਵਿੱਚ ਕਿਹਾ ਜੀ ਇੱਕ ਵਾਰ ਜਿਤਾ ਦਿਓ, ਬਸ ਇੱਕ ਢਾਈ ਸਾਲ ਦਾ ਮੌਕਾ ਦੇ ਦਿਓ, ਮੈਂ ਹੋਰ ਨਹੀਂ ਤੁਹਾਡੇ ਕੋਲੋਂ ਕੁਝ ਮੰਗਦਾ, ਕਿਉਂਕਿ ਮੈਂ ਉੱਥੇ ਸੀ ਉਸ ਇਲੈਕਸ਼ਨ ਸਾਰੀ ਵੇਖੀ ਹੈ, ਮੈਂ ਸਾਰੀ ਨੇੜਿਓਂ ਵੇਖੀ ਆ। ਇੱਕ ਮੌਕਾ ਦੇ ਦਿਓ, ਉਸ ਤੋਂ ਬਾਅਦ ਭਾਵੇਂ ਮੈਨੂੰ ਮੌਕਾ ਨਾ ਦਿਓ। ਔਰ ਉਸ ਉੱਥੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਕਿ ਪਾਣੀ ਜਿਹੜਾ ਪੀਣ ਵਾਲਾ ਵੀ ਮਿਲੇਗਾ, ਗਲੀਆਂ ਨਾਲੀਆਂ ਵੀ ਦੇ ਵਿੱਚੋਂ ਵੀ ਜਿਹੜੀ ਹੈ ਅਸੀਂ ਸਫਾਈ ਕਰਾਵਾਂਗੇ, ਅਸੀਂ ਜਿਹੜੇ ਕਦੇ ਇੱਥੇ ਪਾਣੀ ਦੀ ਜਿਹੜੀ ਆ ਵਾਟਰ ਲੌਗਿੰਗ ਵੀ ਨਹੀਂ ਹੋਣ ਦਿਆ ਕਰਾਂਗੇ। ਪਰ ਅੱਜ ਸਮਾਂ ਕਿੰਨਾ ਹੋ ਗਿਆ ਜੀ ਇਹਨਾਂ ਨੂੰ ਚੋਣ ਜਿੱਤਿਆਂ ਨੂੰ, ਸਰਕਾਰ ਇਹਨਾਂ ਦੀ ਹੈ ਤੇ ਐਡਾ ਵੱਡਾ ਇਹਨਾਂ ਦਾ ਆਪਣਾ ਵੀ ਸਿਸਟਮ ਹੈ ਡਿੰਪੀ ਢਿੱਲੋਂ ਸਾਹਿਬ ਦਾ। ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਉਸ ਹਲਕੇ ਦੇ ਵਿੱਚ ਕਿਤੇ ਇੱਟ ਵੀ ਲੱਗੀ ਹੈ। ਹਾਂ, ਉਹ ਵੀਡੀਓ, ਰੀਲਾਂ, ਫੋਟੋਆਂ ਬੜੀਆਂ ਜ਼ਬਰਦਸਤ ਸਾਰਾ ਪਰਿਵਾਰ ਪਾਉਂਦਾ, ਉਹਦੇ ਤੇ ਸਾਨੂੰ ਉਹ ਨਹੀਂ ਹੈ ਕੋਈ ਕਿ ਉਹ ਕੰਮ ਨਹੀਂ ਕਰ ਰਹੇ, ਉਸ ਚੀਜ਼ ਤੇ ਬ੍ਰਾਂਡਿੰਗ ਵੱਡੀ ਜ਼ਬਰਦਸਤ ਕਰ ਰਹੇ।
ਠੀਕ ਹੈ ਸਰ,
ਕੰਮ ਨਹੀਂ ਉੱਥੇ ਕੋਈ ਵੀ ਹੋ ਰਿਹਾ, ਇੱਕ ਇੱਟ ਨਹੀਂ ਨਵੀਂ ਲੱਗੀ। ਔਰ ਰਹੀ ਸਕੂਲਾਂ ਦੇ, ਇਹਨਾਂ ਨੇ ਸਮਾਰਟ ਬਲੈਕ ਬੋਰਡਾਂ ਦੀ ਔਰ ਸਮਾਰਟ ਸਕੂਲਾਂ ਦੀ ਪਤਾ ਨਹੀਂ ਕਿਹੜੀ ਕਿਹੜੀ ਗੱਲ ਕੀਤੀ ਹੈ। ਬਾਦਲ ਸਾਹਿਬ, ਸਾਢੇ ਬਾਰਾਂ ਕਰੋੜ ਰੁਪਈਆ ਤੇ ਤੁਹਾਡੇ ਸਰਕਾਰ ਨੇ ਸਿਰਫ ਮਸ਼ਹੂਰੀਆਂ ਤੇ ਖਰਚ ਦਿੱਤਾ।
ਬਜਾਏ ਮਸ਼ਹੂਰੀਆਂ ਦੇ ਸਾਢੇ ਬਾਰਾਂ ਕਰੋੜ ਖਰਚਣ ਦੇ ਤਕਰੀਬਨ ਪੰਜ ਸੌ ਕਮਰਾ ਸਕੂਲਾਂ ਦਾ ਬਣ ਸਕਦਾ ਸੀਗਾ Punjab ਦੇ ਵਿੱਚ, ਜੇ ਅਸੀਂ ਇਸ ਵਾਕਿਆ ਹੀ ਸਕੂਲਾਂ ਨੂੰ ਸਮਾਰਟ ਕਰਨਾ ਚਾਹੁੰਦੇ ਸੀ। ਔਰ ਹਾਂ, ਇੱਥੋਂ ਦਾ ਹੀ ਜਿਹੜਾ ਜਿਹੜਾ ਹਸਪਤਾਲ ਹੈ ਜਿਹੜਾ ਗਿੱਦੜਬਾਹੇ ਦਾ, ਜਿੱਥੇ ਅੱਜ ਤੁਹਾਨੂੰ ਕੋਈ ਡਾਕਟਰ ਵੇਖਣ ਨੂੰ ਨਹੀਂ ਮਿਲਦਾ, ਵੜਿੰਗ ਸਾਹਿਬ ਦੇ ਸਮੇਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਦੀ ਸਰਕਾਰ ਦੇ ਵਿੱਚ ਪਹਿਲੇ ਨੰਬਰ ਤੇ ਪੂਰੇ Punjab ਦੇ ਵਿੱਚੋਂ ਆਇਆ ਸੀ ਇਹ ਹਸਪਤਾਲ ਆਪਣੀਆਂ ਸਰਵਿਸਿਜ਼ ਦੇ ਕਰਕੇ, ਸਰਕਾਰੀ ਹਸਪਤਾਲ, ਜਿੱਥੇ ਅੱਜ ਸਿਰਫ ਇੱਕ ਰੈਫਰੈਂਸ ਸੈਂਟਰ ਬਣ ਕੇ ਰਹਿ ਗਿਆ ਕਿ ਉਹਨੂੰ ਰੈਫਰ ਕਰ ਦਿੰਦੇ ਨੇ ਵੀ ਇਹਨੂੰ ਇਹਨੂੰ ਲੁਧਿਆਣੇ ਲੈ ਜਾਓ, ਇਹਨੂੰ ਚੰਡੀਗੜ੍ਹ ਲੈ ਜਾਓ, ਇਹਨੂੰ ਬਠਿੰਡੇ ਲੈ ਜਾਓ। ਇਹ ਆ ਜੇ ਉੱਥੋਂ ਦੇ ਜ਼ਮੀਨੀ ਹਾਲਾਤ। ਇਹ ਬਾਦਲ ਸਾਹਿਬ ਤਸਦੀਕ ਕਰਨਗੇ ਇਹਨਾਂ ਸਾਰੀਆਂ ਗੱਲਾਂ।
ਠੀਕ ਹੈ, ਠੀਕ ਹੈ ਸਰ। ਇਸ ਬਾਰੇ ਬੱਬੀ ਜੀ ਤੁਹਾਡਾ ਕੀ ਵਿਚਾਰ ਹੈ? ਡਿੰਪੀ ਢਿੱਲੋਂ ਬਾਰੇ ਵੀ ਉਹਨਾਂ ਨੇ ਜੋ ਹੈ ਗੱਲਬਾਤ ਕੀਤੀ ਹੈ, ਡਿੰਪੀ ਢਿੱਲੋਂ ਬਾਰੇ ਵੀ ਬੋਲਦੇ ਹੋਏ ਨਜ਼ਰ ਆਏ ਨੇ ਕਾਹਲੋਂ ਜੀ, ਤਾਂ ਕਿਵੇਂ ਦੇਖਦੇ ਹੋ ਇਸ ਨੂੰ?
ਕਾਹਲੋਂ ਸਾਹਿਬ ਨੇ ਸਾਨੂੰ ਤਾਂ ਸਰਟੀਫਿਕੇਟ ਫੇਲ ਦਾ ਦਿੱਤਾ ਹੀ ਦਿੱਤਾ।
ਹੂੰ ਹੂੰ
ਜਿਹੜੇ ਪੰਜ ਵਾਰ ਮੁੱਖ ਮੰਤਰੀ ਬਾਦਲ ਸਾਹਿਬ ਬਣੇ ਔਰ ਮੈਨੂੰ ਲੱਗਦਾ ਗਿੱਦੜਬਾਹੇ ਚੋਂ ਕਦੇ ਇਲੈਕਸ਼ਨ ਹੀ ਨਹੀਂ ਸੀ ਹਾਰੇ, ਉਹਨਾਂ ਨੂੰ ਵੀ ਇਹਨਾਂ ਨੇ ਫੇਲ ਦਾ ਸਰਟੀਫਿਕੇਟ ਦੇਤਾ। ਪਰ ਇਹਨਾਂ ਨੂੰ ਵੀ ਮੈਂ ਮਹਿਸੂਸ ਕਰਦਾ ਵੀ ਅੰਮ੍ਰਿਤਾ ਵੜਿੰਗ ਬੀਬਾ ਜੀ ਦੇ ਇਲੈਕਸ਼ਨ 'ਚ ਇਹ ਗਏ ਸੀ ਤੇ ਇਹਨਾਂ ਨੇ ਖੁਦ ਹੀ ਦੱਸਿਆ ਕਿ ਢਾਈ ਸਾਲਾਂ ਦਾ ਟਾਈਮ ਕਹਿ ਕੇ ਲਿਆ ਹੈ।
ਹੂੰ
ਤੇ ਮੈਂ ਤਾਂ ਬੇਨਤੀ ਕਰਨੀ ਹੈ ਕਾਹਲੋਂ ਸਾਹਿਬ, ਅਜੇ ਤਾਂ ਢਾਈ ਸਾਲ ਚੱਲ ਰਹੇ ਨੇ, ਅਜੇ ਤਾਂ ਤੁਸੀਂ ਦੱਸੋ ਕਿ ਰਾਜਾ ਵੜਿੰਗ ਜੀ ਨੇ ਜਦੋਂ ਟਾਈਮ ਜਦੋਂ ਉਹਨਾਂ ਦਾ ਸੀ, ਜਦੋਂ ਬੱਸਾਂ ਦੀਆਂ ਬੋਡੀਆਂ ਰਾਜਸਥਾਨ ਤੋਂ ਲੱਗਦੀਆਂ ਸੀ, ਵੀ ਉਦੋਂ ਕੀ ਕੀਤਾ, ਉਦੋਂ ਕੀ ਗਿੱਦੜਬਾਹੇ ਦੇ ਲੋਕਾਂ ਲਈ ਕੀ ਨਵਾਂ ਉਪਰਾਲਾ ਕੀਤਾ ਸਿਵਾਏ ਪਰਚੇ ਦਰਜ ਕਰਾਉਣ ਤੋਂ। ਕਹਿੰਦੇ ਸੀ Punjab ਵਿੱਚ ਜੇ ਸਭ ਤੋਂ ਵੱਧ ਪਰਚੇ ਦਰਜ ਹੋਏ ਹੈ ਤਾਂ ਉਹ ਰਾਜਾ ਵੜਿੰਗ ਜੀ ਦੇ ਟਾਈਮ ਤੇ ਗਿੱਦੜਬਾਹੇ ਹੋਏ ਹੈ। ਸੋ ਮੈਂ ਤਾਂ ਇਹ ਗੱਲ ਬੇਨਤੀ ਕਰਨੀ ਹੈ ਕਿ ਸਾਨੂੰ ਢਾਈ ਸਾਲ ਦਾ ਟਾਈਮ ਲੋਕਾਂ ਨੇ ਦਿੱਤਾ ਹੈ, ਅਸੀਂ ਸਾਨੂੰ ਆਪਦਾ ਮੌਕਾ ਪੂਰਾ ਕਰਨ ਦਿਓ।
ਠੀਕ ਠੀਕ ਹੈ ਸਰ, ਠੀਕ ਹੈ ਸਰ, ਤਮਾਮ ਜਾਣਕਾਰੀ ਦੇਣ ਦੇ ਲਈ, ਆਪਣੀ ਰਾਏ ਰੱਖਣ ਦੇ ਲਈ ਬਹੁਤ ਬਹੁਤ ਧੰਨਵਾਦ। ਫਿਲਹਾਲ ਕਾਹਲੋਂ ਜੀ ਤੇ ਬੱਬੀ ਬਾਦਲ ਸਾਡੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਆਪਣੀ ਰਾਏ ਰੱਖੀ। ਫਿਲਹਾਲ ਰਾਜਾ ਵੜਿੰਗ ਦੇ ਵੱਲੋਂ ਗਿੱਦੜਬਾਹਾ ਦੇ ਵਿਕਾਸ ਕਾਰਜਾਂ ਦੇ ਸੰਬੰਧ ਵਿੱਚ ਸਵਾਲ ਉਠਾਏ ਗਏ। ਬੱਬੀ ਬਾਦਲ ਸਾਡੇ ਨਾਲ ਜੁੜ ਚੁੱਕੇ ਸੀ, ਤਾਂ ਜਸਕਰਨ ਸਿੰਘ ਕਾਹਲੋਂ ਵੀ ਸਾਡੇ ਨਾਲ ਜੁੜੇ, ਜਿਨ੍ਹਾਂ ਦੇ ਵਿੱਚੋਂ ਬੱਬੀ ਬਾਦਲ ਦੇ ਵੱਲੋਂ ਅਜਿਹੀ ਗੱਲ ਆਖੀ ਗਈ ਕਿ ਜਦੋਂ ਰਾਜਾ ਵੜਿੰਗ ਗਿੱਦੜਬਾਹਾ ਦੇ ਵਿੱਚ ਸੀ ਤਾਂ ਉਦੋਂ ਕਿੰਨੇ ਕੁ ਕਾਰਜ ਹੋਏ। ਫਿਲਹਾਲ ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਨੇ ਵੱਡਾ ਪੰਦਰਾਂ ਦਿਨ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਕਿੱਥੇ ਗਏ? ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ। ਹੁਣ ਤੱਕ ਹਲਕੇ ਦੇ ਵਿੱਚ ਆਇਆ ਸਿਰਫ ਸੱਤਰ ਲੱਖ ਰੁਪਇਆ। ਪੰਜ ਕਰੋੜ ਦੇ ਟੈਂਡਰ ਭਰੇ ਗਏ ਪਰ ਆਇਆ ਸਿਰਫ ਸੱਤਰ ਲੱਖ। ਵੱਡੇ ਵੱਡੇ ਦਾਅਵੇ ਕਰਨ ਵਾਲੇ ਇਹ ਲੋਕ ਹੁਣ ਬੇਗਾਨੇ ਹੁਣ ਜੋ ਹੈ ਬਹਾਨੇ ਬਣਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਰਾਜਾ ਵੜਿੰਗ ਨੇ ਤੰਜ ਕੱਸਿਆ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਹਲਕੇ ਦੇ ਵਿਕਾਸ ਨੂੰ ਲੈ ਕੇ ਉਹ ਬੋਲੇ ਨੇ, ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਅਜਿਹੀ ਗੱਲ Raja Warring ਦੇ ਵੱਲੋਂ ਆਖੀ ਗਈ ਹੈ। ਤਾਂ ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਨੇ ਸਵਾਲ ਕੀਤਾ ਹੈ, ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਕਿੱਥੇ ਗਏ? ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਹੁਣ ਤੱਕ ਹਲਕੇ ਦੇ ਵਿੱਚ ਆਇਆ ਸਿਰਫ ਸੱਤਰ ਲੱਖ ਰੁਪਇਆ। ਤਾਂ ਹਲਕੇ ਦੀ ਗੱਲ ਕੀਤੀ ਹੈ ਕਿ ਹਲਕੇ ਦੇ ਵਿੱਚ ਸਿਰਫ ਸੱਤਰ ਲੱਖ ਰੁਪਇਆ ਆਇਆ, ਤਾਂ ਪੰਜ ਕਰੋੜ ਦੇ ਟੈਂਡਰ ਭਰੇ ਗਏ ਪਰ ਆਇਆ ਸਿਰਫ ਸੱਤਰ ਲੱਖ। ਤਾਂ ਵੱਖ-ਵੱਖ ਵੱਡੇ ਦਾਅਵੇ, ਵੱਡੇ ਵੱਡੇ ਜਿਹੜੇ ਦਾਅਵੇ ਕਰਨ ਵਾਲੇ ਇਹ ਲੋਕ ਹੁਣ ਬਹਾਨੇ ਬਣਾ ਰਹੇ ਨੇ, ਅਜਿਹੀ ਗੱਲ ਰਾਜਾ ਵੜਿੰਗ ਦੇ ਵੱਲੋਂ ਆਖੀ ਗਈ। ਤਾਂ ਰਾਜਾ ਵੜਿੰਗ ਗਿੱਦੜਬਾਹਾ ਨੂੰ ਲੈ ਕੇ ਬੋਲੇ ਨੇ। ਗਿੱਦੜਬਾਹਾ ਦੇ ਵਿੱਚ ਕੋਈ ਮਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਹੁਣ ਕਿੱਥੇ ਗਏ ਨੇ? ਤਾਂ ਰਾਜਾ ਵੜਿੰਗ ਨੇ ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ ਸਵਾਲ ਕੀਤੇ ਨੇ। ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਹੁਣ ਕਿੱਥੇ ਗਏ ਨੇ? ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਅਜਿਹੀ ਗੱਲ ਆਖੀ ਗਈ ਹੈ। ਉੱਥੇ ਹੀ ਹੁਣ ਉੱਥੇ ਹੀ ਹੁਣ ਤੱਕ ਸਿਰਫ ਸੱਤਰ ਲੱਖ ਰੁਪਇਆ ਆਇਆ, ਅਜਿਹੀ ਗੱਲ ਉਹਨਾਂ ਦੇ ਵੱਲੋਂ ਆਖੀ ਗਈ।
ਹੁਣ ਆਈ ਗੱਲ ਗਿੱਦੜਬਾਹਾ ਦੇ ਕੰਮਾਂ ਕਾਰਾਂ ਦੀ। ਜਿਹੜੇ ਵੀ ਕੰਮਕਾਰ ਗਿੱਦੜਬਾਹਾ 'ਚ ਚੱਲਦੇ ਆ ਜਾਂ ਚੱਲਣੇ ਚਾਹੀਦੇ ਆ, ਉਹਦੇ ਮੁਤੱਲਕ ਮਿਊਨਿਸਪਲ ਕਮੇਟੀ ਮਤਾ ਪਾਉਂਦੀ ਹੈ ਔਰ ਮਤਾ ਪਾਉਣ ਵੇਲੇ ਪ੍ਰਧਾਨ ਨੂੰ ਤੇ ਸਾਰੇ ਮਿਊਨਿਸਪਲ ਕੌਂਸਲਰਸ ਨੂੰ ਸੱਦਿਆ ਜਾਂਦਾ ਹੈ। ਤੇ ਜੇ ਕੋਈ ਮਿਊਨਿਸਪਲ ਪ੍ਰਧਾਨ ਨੂੰ ਜਾਂ ਕੌਂਸਲਰ ਨੂੰ ਸੱਦੇ ਹੀ ਨਾ ਤੇ ਮਤਾ ਹੀ ਨਾ ਪਾਵੇ ਤੇ ਆਪਣੇ ਲੈਵਲ ਤੇ ਆਪਣਾ ਕੰਮ ਚਲਾਤਾ। ਇਹ ਜਦੋਂ ਇਲੈਕਸ਼ਨ ਲੜਨਾ ਸੀ ਸਰਕਾਰ ਨੇ, ਉਦੋਂ ਆਪਣਾ ਕੰਮ ਚਲਾਤਾ ਔਰ ਚਲਾ ਕੇ ਲੋਕਾਂ ਨੂੰ ਕਿਹਾ ਕਿ ਆਹ ਦੇਖ ਲਿਓ ਤੁਸੀਂ, ਪੰਦਰਾਂ ਦਿਨਾਂ 'ਚ ਸਾਰਾ ਕੁਝ, ਇੱਕ ਮਾਲਵਾ ਨਹਿਰ ਵੀ ਕੱਢਣੀ ਸੀ, ਪੰਦਰਾਂ ਦਿਨਾਂ 'ਚ ਸੀਵਰੇਜ ਫਲਾਂ ਇਹ ਉਹ ਸਭ ਕੁਝ ਕਰ ਦਿਆਂਗੇ। ਸੋ ਮੇਰੀ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਨਾ ਕਰੋ। ਗਿੱਦੜਬਾਹਾ ਦੀ ਤਰੱਕੀ ਦੇ ਵਾਸਤੇ ਦੇਣ ਪੈਸੇ ਜਿਹੜੇ ਵਾਅਦੇ ਕੀਤੇ ਸੀ, ਇੱਕ ਮਾਲਵਾ ਨਹਿਰ ਦਾ ਵੀ ਕੀਤਾ ਸੀ ਤੁਸੀਂ, ਕਿਹਾ ਮਾਲਵਾ ਨਹਿਰ ਮਿਲੂਗੀ, ਸਾਰੇ ਪਿੰਡਾਂ 'ਚ ਪਾਣੀ ਹੋ ਜਾਊਗਾ। ਮਾਲਵਾ ਨਹਿਰ ਨੂੰ ਕਦੋਂ ਲਾਉਣਾ ਟੱਕ ਤੁਸੀਂ?
ਫਿਲਹਾਲ ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਅਜਿਹੀ ਗੱਲ ਰਾਜਾ ਵੜਿੰਗ ਦੇ ਵੱਲੋਂ ਆਖੀ ਗਈ ਹੈ। ਰਾਜਾ ਵੜਿੰਗ ਦੇ ਵੱਲੋਂ ਬਿਆਨ ਦਿੱਤਾ ਗਿਆ, ਸਵਾਲ ਚੁੱਕੇ ਗਏ ਨੇ ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ। ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਦਾ ਸਵਾਲ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਕਿੱਥੇ ਗਏ? ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਵੀ ਸਹੀ ਨਹੀਂ ਹੋਈਆਂ, ਹੁਣ ਤੱਕ ਹਲਕੇ ਦੇ ਵਿੱਚ ਆਇਆ ਸਿਰਫ ਸੱਤਰ ਲੱਖ। ਫਿਲਹਾਲ ਇਸ ਖਬਰ ਦੇ ਸੰਬੰਧ ਵਿੱਚ ਬੱਬੀ ਬਾਦਲ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਜਿਸ ਹਿਸਾਬ ਦੇ ਨਾਲ ਰਾਜਾ ਵੜਿੰਗ ਦੇ ਵੱਲੋਂ ਬਿਆਨ ਸਾਹਮਣੇ ਆਇਆ ਕਿ ਪੰਦਰਾਂ ਦਿਨਾਂ ਦੇ ਵਿੱਚ ਮਾਲਵਾ ਨਹਿਰ ਬਣਾਉਣ ਵਾਲੇ ਕਿੱਥੇ ਗਏ, ਦਰਅਸਲ ਉਹਨਾਂ ਨੇ ਗਿੱਦੜਬਾਹਾ ਦੇ ਮਸਲਿਆਂ ਨੂੰ ਲੈ ਕੇ ਗੱਲਬਾਤ ਕਹੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਮੈਂ ਸਮਝਦਾ Raja Warring ਜੀ ਲੁਧਿਆਣੇ ਚਲੇ ਗਏ ਗਿੱਦੜਬਾਹਾ ਦਾ ਛੱਡ ਕੇ, ਉਹਨਾਂ ਨੂੰ ਲੋਕਾਂ ਨੇ ਵਿਧਾਇਕ ਬਣਾਇਆ ਔਰ ਪਿੱਛੇ ਉਹ ਮੰਤਰੀ ਵੀ ਬਣੇ, ਤੇ ਉਹ ਕਿਤੇ ਨਾ ਕਿਤੇ ਉਹ ਆਪਣੀ ਅਸਫਲਤਾ ਨੂੰ ਛੁਪਾਉਣ ਵਾਸਤੇ ਇਹੋ ਜਿਹੀਆਂ ਗੱਲਾਂ ਕਰ ਰਹੇ ਹੈ। ਸਾਡੇ ਤਾਂ ਅਸੀਂ ਤਾਂ ਉੱਥੇ ਗਿੱਦੜਬਾਹਾ ਦੇ ਵਿੱਚ ਇਹ ਗੱਲ ਕਹੀ ਸੀ ਕਿ ਦੇਖੋ, ਤੁਹਾਡੇ ਮੁੱਖ ਮੰਤਰੀ ਵੀ ਬਣਦੇ ਰਹੇ ਆ ਇੱਥੇ, ਤੁਹਾਡੇ ਇੱਥੇ ਤੁਸੀਂ ਕਿੰਨੇ ਲੰਬੇ ਸਮੇਂ ਤੋਂ ਪਹਿਲਾਂ ਅਕਾਲੀ ਦਲ ਦੇ ਵੱਡੇ ਆਗੂ, ਫਿਰ ਤੁਸੀਂ Raja Warring ਜੀ ਨੂੰ ਵੋਟਾਂ ਪਾਈਆਂ, ਵੀ ਹੁਣ ਸਾਨੂੰ ਜਿਹੜਾ ਆ ਦੋ ਢਾਈ ਸਾਲ ਦਾ ਟਾਈਮ ਹੈ ਸਾਨੂੰ ਦੇ ਦਿਓ, ਅਸੀਂ ਗਿੱਦੜਬਾਹੇ ਦੀ ਸਾਰੀ ਖੁਸ਼ਕੀ ਕੱਢਾਂਗੇ। ਹੁਣ ਅਜੇ ਤਾਂ ਟਾਈਮ ਵੀ ਪੂਰਾ ਨਹੀਂ ਹੋਇਆ, ਸਾਡੀ ਤਾਂ ਅਜੇ ਸੇਵਾ ਚੱਲ ਰਹੀ ਹੈ। ਰਾਜਾ ਜੀ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਰਾਜਾ ਜੀ ਤਾਂ ਇਹ ਦੱਸਣ ਕਿ ਗਿੱਦੜਬਾਹੇ ਦੇ ਲੋਕਾਂ ਨੂੰ ਬੇਦਾਵਾ ਦੇ ਕੇ ਰਾਜਾ ਜੀ ਲੁਧਿਆਣੇ ਕਿਉਂ ਚਲੇ ਗਏ, ਔਰ ਉਸ ਤੋਂ ਬਾਅਦ ਜਦੋਂ ਰਾਜਾ ਜੀ ਖੁਦ ਇੱਥੇ ਵਿਧਾਇਕ ਸੀ, ਮੰਤਰੀ ਸੀ, ਤੇ ਉਦੋਂ ਉਹਨਾਂ ਦੀ ਕੀ ਕਾਰਸਤਾਨੀ ਸੀ, ਕੀ ਸੇਵਾ ਕੀਤੀ? ਰਾਜਾ ਜੀ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਹੈ।
ਸਰ, ਇਹਦੇ ਨਾਲ ਇਹ ਵੀ ਵਿਰੋਧੀਆਂ ਦੇ ਵੱਲੋਂ ਸਵਾਲ ਚੱਕੇ ਜਾ ਰਹੇ ਨੇ ਕਿ ਹੁਣ ਸਰਕਾਰ ਦੇ ਢਾਈ ਸਾਲ ਹੀ ਰਹਿ ਗਏ ਨੇ, ਤਾਂ ਸਰਕਾਰ ਦੇ ਵੱਲੋਂ ਹੁਣ ਵੱਧ ਚੜ੍ਹ ਕੇ ਕੰਮ ਕੀਤਾ ਜਾ ਰਿਹਾ, ਚਰਚਾ ਕੀਤੀ ਜਾ ਰਹੀ ਹੈ ਤੇ ਲੋਕਾਂ ਦੇ ਸੰਬੰਧ ਦੇ ਵਿੱਚ ਹੁਣ ਪਤਾ ਚੱਲ ਜਾਏਗਾ ਲੋਕਾਂ ਨੂੰ ਵੀ ਕਿ ਸਰਕਾਰ ਇਹ ਡਰਾਮੇ ਕਰ ਰਹੀ ਹੈ। ਅਜਿਹੀਆਂ ਗੱਲਾਂ ਵੀ ਆਖੀਆਂ ਗਈਆਂ ਵਿਰੋਧੀਆਂ ਦੇ ਵੱਲੋਂ।
ਦੇਖੋ, ਗੱਲ ਇਹ ਹੈ, ਜਿਹੜਾ ਪਚਵੰਜਾ ਤੋਂ ਸੱਠ ਹਜ਼ਾਰ ਨੌਕਰੀਆਂ ਬਿਨਾਂ ਰਿਸ਼ਵਤ ਦੇ ਔਰ ਬਿਨਾਂ ਸਿਫਾਰਿਸ਼ ਦੇ ਮਿਲੀਆਂ, ਉਹਦੇ ਵਿੱਚ ਵੀ ਗਿੱਦੜਬਾਹੇ ਦੇ ਬਹੁਤ ਸਾਰੇ ਬੇਟੇ ਬੇਟੀਆਂ ਸੀ। ਜਿਹੜਾ ਗਿੱਦੜਬਾਹੇ ਦੇ ਟੇਲਾਂ ਤੱਕ ਪਾਣੀ ਆ ਰਿਹਾ ਹੈ ਔਰ ਜਿੱਥੇ ਪਹਿਲਾਂ ਕਦੇ ਪਾਣੀ ਪਹੁੰਚਿਆ ਹੀ ਨਹੀਂ, ਉੱਥੇ ਵੀ ਉਹ ਵੀ ਗਿੱਦੜਬਾਹਾ ਦੇ ਲੋਕਾਂ ਲਈ ਵਰਦਾਨ ਸਾਬਤ ਹੋ ਰਿਹਾ ਹੈ। ਜਿਹੜਾ ਆਮ ਆਦਮੀ ਪਾਰਟੀ ਗਿੱਦੜਬਾਹੇ ਦੇ ਸਕੂਲਾਂ ਨੂੰ ਸਮਾਰਟ ਬਣਾ ਰਹੀ ਹੈ, ਸਮਾਰਟ ਬਲੈਕ ਬੋਰਡ, ਨਵਾਂ ਇਨਫਰਾਸਟ੍ਰਕਚਰ, ਟੀਚਰਾਂ ਦੀ ਟ੍ਰੇਨਿੰਗ ਵਿਦੇਸ਼ਾਂ ਚੋਂ, ਸੋ ਇਹ ਸਾਰੇ ਕੰਮਾਂ ਦੇ ਨਾਲ ਨਾਲ ਬਾਕੀ ਕੰਮ ਵੀ ਕਰ ਰਹੇ ਹੈ। ਪਰ ਰਾਜਾ ਜੀ ਕਿਤੇ ਨਾ ਕਿਤੇ ਆਪਣੀ ਅਸਫਲਤਾ ਛੁਪਾਉਣ ਲਈ ਸਾਡੇ ਤੇ ਸਵਾਲ ਖੜੇ ਕਰ ਰਹੇ ਹੈ। ਰਾਜਾ ਜੀ ਨੂੰ ਤਾਂ ਇਹ ਵੱਡੀ ਗੱਲ ਤਾਂ ਇਹ ਹੈ ਕਿ ਨਾ ਉਹਨਾਂ ਨੇ ਲੁਧਿਆਣੇ ਵਾਲਿਆਂ ਦਾ ਕੋਈ ਭਲਾ ਕੀਤਾ, ਨਾ ਗਿੱਦੜਬਾਹੇ ਵਾਲਿਆਂ ਦਾ ਭਲਾ ਕੀਤਾ। ਇਹਨਾਂ ਲੋਕਾਂ ਦੇ ਸਿਰ ਤੇ ਵੱਡੇ ਅਹੁਦੇ ਜ਼ਰੂਰ ਮਾਣ ਗਏ, ਨਜ਼ਾਰੇ ਜ਼ਰੂਰ ਲੈ ਗਏ। ਰਾਜਾ ਜੀ ਦੀ ਤਾਂ ਇਹੀ ਉਪਲਬਧੀ ਹੈ।
ਠੀਕ ਹੈ ਸਰ, ਤੁਸੀਂ ਵੀ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ। ਫਿਲਹਾਲ ਇਸ ਖਬਰ ਦੇ ਸੰਬੰਧ ਵਿੱਚ ਜਸਕਰਨ ਸਿੰਘ ਕਾਹਲੋਂ ਕਾਂਗਰਸ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਕਾਹਲੋਂ ਸਾਹਿਬ, Raja Warring ਦੇ ਵੱਲੋਂ ਬਿਆਨ ਦਿੱਤਾ ਗਿਆ, ਇਸ ਮਸਲੇ ਨੂੰ ਲੈ ਕੇ ਬੱਬੀ ਬਾਦਲ ਸਾਡੇ ਨਾਲ ਜੁੜ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਵੀ ਸਵਾਲਾਂ ਦਾ ਜਵਾਬ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ Raja Warring Gidderbaha ਦੇ ਵਿੱਚ ਸੀ ਤਾਂ ਉਹਨਾਂ ਨੇ ਕਿੰਨੇ ਕੁ ਕੰਮ ਕਰਵਾਏ ਨੇ, ਉਹੀ ਕੰਮ ਲੁਧਿਆਣਾ ਦੇ ਵਿੱਚ ਹੋ ਰਹੇ ਨੇ ਹੁਣ। ਤੇ ਦਰਅਸਲ Raja Warring ਦੇ ਵੱਲੋਂ ਗਿੱਦੜਬਾਹਾ ਦੀਆਂ ਗਲੀਆਂ ਨਾਲੀਆਂ ਨੂੰ ਲੈ ਕੇ, ਗਿੱਦੜਬਾਹਾ ਦੇ ਕਾਰਜਾਂ ਨੂੰ ਲੈ ਕੇ ਬਿਆਨ ਦਿੱਤਾ ਗਿਆ, ਕਿਵੇਂ ਦੇਖਦੇ ਹੋ ਇਸ ਨੂੰ?
ਮੈਂ ਜੀ ਬਿਲਕੁਲ ਇਹਦੇ ਉੱਤੇ ਬਿਲਕੁਲ ਪਾਣੀ ਵਾਂਗੂ ਸਾਰੀਆਂ ਚੀਜ਼ਾਂ ਸਾਫ਼ ਕਰ ਦਿਆਂਗਾ। ਮੈਂ ਇਸ ਬਾਈ ਇਲੈਕਸ਼ਨ ਦੇ ਵਿੱਚ ਵੀ ਗਿੱਦੜਬਾਹੇ ਜ਼ਿੰਮੇਵਾਰੀ ਨਿਭਾ ਕੇ ਆਇਆ, ਉਸ ਤੋਂ ਪਹਿਲਾਂ ਵੀ ਇਲੈਕਸ਼ਨਾਂ ਦੇ ਵਿੱਚ ਗਿੱਦੜਬਾਹੇ ਮੈਂ ਅਕਸਰ ਜਾਂਦਾ ਰਿਹਾ। ਔਰ ਬਾਦਲ ਸਾਹਿਬ ਅੱਜ ਨਾਲ ਨੇ, ਔਰ ਮੈਨੂੰ ਬੜੀ ਚੰਗੀ ਗੱਲ ਹੈ ਕਿ ਬਾਦਲ ਸਾਹਿਬ ਹੀ ਅੱਜ ਖੁਦ ਬੱਬੀ ਬਾਦਲ ਸਾਹਿਬ ਬੈਠੇ ਨੇ ਨਾਲ, ਔਰ ਮੈਂ ਇਹ ਤਸਦੀਕ ਕਰਨਗੇ ਅੱਜ ਜਿਹੜੀਆਂ ਜਿਹੜੀਆਂ ਮੈਂ ਗੱਲਾਂ ਕਰਾਂਗਾ ਗਿੱਦੜਬਾਹੇ ਦੇ ਬਾਰੇ। ਇਹ ਗਿੱਦੜਬਾਹਾ ਉਹ ਹਲਕਾ ਹੈ ਜਿਹੜਾ ਇਹਨਾਂ ਦੇ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇਹਨਾਂ ਦੇ ਰਿਸ਼ਤੇਦਾਰ ਵੀ ਸੀ, ਸ਼ਾਇਦ ਤਾਇਆ ਜੀ ਲੱਗਦੇ ਸੀਗੇ ਬੱਬੀ ਬਾਦਲ ਸਾਹਿਬ ਦੇ, ਉਹਨਾਂ ਦਾ ਜੱਦੀ ਹਲਕਾ ਹੁੰਦਾ ਸੀਗਾ। ਤੁਸੀਂ ਅੱਜ ਉੱਥੇ ਮੇਰੀ ਬੇਨਤੀ ਹੈ ਤੁਹਾਡੇ ਮੀਡੀਆ ਚੈਨਲ ਨੂੰ ਕਿ ਇੱਕ ਵਾਰੀ ਕਿਰਪਾ ਕਰਕੇ ਤੁਸੀਂ ਆਪਣਾ ਉੱਥੇ ਕੋਈ ਵੀ ਆਪਣਾ ਜਿਹੜਾ ਨੁਮਾਇੰਦਾ ਉੱਥੇ ਭੇਜੋ ਔਰ ਉਹਨੂੰ ਉੱਥੋਂ ਜਾ ਕੇ ਗਰਾਊਂਡ ਰਿਐਲਿਟੀ ਚੈੱਕ ਕਰਾਓ ਕਿ ਵੜਿੰਗ ਸਾਹਿਬ ਦੇ ਆਉਣ ਤੋਂ ਬਾਅਦ ਔਰ ਵੜਿੰਗ ਸਾਹਿਬ ਤੋਂ ਪਹਿਲਾਂ ਉੱਥੋਂ ਦੇ ਹਾਲਾਤ ਕੀ ਸੀ। ਲੋਕਾਂ ਕੋਲ ਉੱਥੇ ਪੀਣ ਲਈ ਪਾਣੀ ਨਹੀਂ ਸੀ, ਲੋਕਾਂ ਦੇ ਖੇਤਾਂ ਦੇ ਵਿੱਚ ਉੱਥੇ ਪਾਣੀ ਦੀ ਕੋਈ ਸਪਲਾਈ ਨਹੀਂ ਸੀ। ਇਹਨਾਂ ਇਹਨਾਂ ਨੇ ਬੁਰਾ ਹਾਲ ਕੀਤਾ ਸੀਗਾ ਇਹਨਾਂ ਵੱਡਿਆਂ ਸਰਦਾਰਾਂ ਨੇ, ਉੱਥੋਂ ਦੇ ਜ਼ਗੀਰਦਾਰਾਂ ਨੇ, ਕਿ ਇਹਨਾਂ ਲੋਕਾਂ ਨੂੰ ਅਤੀ ਪਿਛੜੇ ਅਤੀ ਗਰੀਬ ਰੱਖਿਆ ਉਸ ਇਲਾਕੇ ਦੇ ਲੋਕਾਂ ਨੂੰ, ਤਾਂ ਕਿ ਇਹ ਕਦੀ ਉੱਠ ਕੇ ਕੋਈ ਇਹਨਾਂ ਦੇ ਵਿੱਚੋਂ ਕੋਈ ਸਿਆਸਤ ਨਾ ਕਰਨ ਲੱਗ ਜਾਏ। ਹੁਣ ਆ ਜਾਈਏ ਅਸੀਂ ਮੌਜੂਦਾ ਹਾਲਾਤਾਂ ਦੇ ਉੱਤੇ। ਇਹ ਡਿੰਪੀ ਢਿੱਲੋਂ ਸਾਹਿਬ ਹੋਣਾ ਨੇ ਬਹੁਤ, ਕਿਉਂਕਿ ਝੂਠਿਆਂ ਦੀ ਪਾਰਟੀ ਦੇ ਵਿੱਚ ਚਲੇ ਗਏ ਨੇ ਤੇ ਉੱਥੇ ਜਾ ਕੇ ਇਹਨਾਂ ਨੇ ਬਹੁਤ ਝੂਠ ਐਤਕੀ ਇਸ ਇਲੈਕਸ਼ਨ ਦੇ ਵਿੱਚ ਕਿਹਾ ਜੀ ਇੱਕ ਵਾਰ ਜਿਤਾ ਦਿਓ, ਬਸ ਇੱਕ ਢਾਈ ਸਾਲ ਦਾ ਮੌਕਾ ਦੇ ਦਿਓ, ਮੈਂ ਹੋਰ ਨਹੀਂ ਤੁਹਾਡੇ ਕੋਲੋਂ ਕੁਝ ਮੰਗਦਾ, ਕਿਉਂਕਿ ਮੈਂ ਉੱਥੇ ਸੀ ਉਸ ਇਲੈਕਸ਼ਨ ਸਾਰੀ ਵੇਖੀ ਆ, ਮੈਂ ਸਾਰੀ ਨੇੜਿਓਂ ਵੇਖੀ ਆ। ਇੱਕ ਮੌਕਾ ਦੇ ਦਿਓ, ਉਸ ਤੋਂ ਬਾਅਦ ਭਾਵੇਂ ਮੈਨੂੰ ਮੌਕਾ ਨਾ ਦਿਓ। ਔਰ ਉਸ ਉੱਥੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਕਿ ਪਾਣੀ ਜਿਹੜਾ ਪੀਣ ਵਾਲਾ ਵੀ ਮਿਲੇਗਾ, ਗਲੀਆਂ ਨਾਲੀਆਂ ਵੀ ਦੇ ਵਿੱਚੋਂ ਵੀ ਜਿਹੜੀ ਹੈ ਅਸੀਂ ਸਫਾਈ ਕਰਾਵਾਂਗੇ, ਅਸੀਂ ਜਿਹੜੇ ਕਦੇ ਇੱਥੇ ਪਾਣੀ ਦੀ ਜਿਹੜੀ ਆ ਵਾਟਰ ਲੌਗਿੰਗ ਵੀ ਨਹੀਂ ਹੋਣ ਦਿਆ ਕਰਾਂਗੇ। ਪਰ ਅੱਜ ਸਮਾਂ